ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ ਗਾ। ਇਹ ਆ ਜਾਮਣ ਦਾ ਦਰਖਤ ਤੇ ਨੀਚੇ ਬਹੁਤ ਸਾਰੀਆਂ ਜਾਮਣਾਂ ਡਿੱਗੀਆਂ ਪਈਆਂ ਨੇ ਤੇ ਉੱਪਰ ਵੀ ਬਹੁਤ ਸਾਰੀਆਂ ਜਾਮਣਾਂ ਨੇ, ਤੁਸੀਂ ਵੇਖ ਸਕਦੇ ਹੋ, ਉਹ ਦੇਖੋ। ਤੇ ਇਹ ਬਿਲਕੁਲ ਰੋਡ ਤੇ ਹੈ ਜਾਮਣ ਦਾ ਦਰਖਤ। ਜਦੋਂ ਆਪਣੇ ਵੇਲੇ ਆਪਾਂ ਛੋਟੇ ਹੁੰਦੇ ਸੀ ਤੇ ਕੋਈ ਵੀ ਦਰਖਤ ਉੱਤੋਂ ਤਾਈਂ ਆਪਾਂ ਛੱਡਦੇ ਨਹੀਂ ਹੁੰਦੇ ਸੀਗੇ, ਯਾਨੀ ਕਿ ਸਾਰੀਆਂ ਜਾਮਣਾਂ ਆਪਾਂ ਤੋੜ ਲੈਂਦੇ ਸੀ। ਤੇ ਅੱਜ ਕੱਲ੍ਹ ਦੇ ਬੱਚੇ ਸਾਰੇ ਫੋਨਾਂ ਨਾਲ ਜੁੜੇ ਹੋਏ ਨੇ। ਹਾਲਾਤ ਤੁਸੀਂ ਵੇਖ ਸਕਦੇ ਹੋ, ਰੁੱਖ ਕੁਦਰਤੀ ਚੀਜ਼ਾਂ ਨਾਲ ਭਰੇ ਪਏ ਨੇ ਤੇ ਜਵਾਕ ਜਿਹੜੇ ਉਹ ਫੋਨਾਂ 'ਚ ਵੜੇ ਪਏ ਨੇ। ਕੁਦਰਤ ਜੋ ਆਪਾਂ ਨੂੰ ਜਿਹੜੇ ਸਮੇਂ ਵਿੱਚ ਦਿੰਦੀ ਆ, ਲੋਕ ਉਹ ਖਾਂਦੇ ਨਹੀਂ, ਤਾਂ ਹੀ ਲੋਕ ਬਿਮਾਰੀਆਂ ਨਾਲ ਜੁੜੇ ਹੋਏ ਨੇ। ਕੁਦਰਤ ਦਾ ਇੱਕ ਭਰਪੂਰ ਖਜ਼ਾਨਾ, ਇੱਕ ਜੜੀ ਬੂਟੀ ਵੀ ਕਹਿ ਸਕਦੇ ਆ, ਜੋ ਕਿ ਕਿਸੇ ਖਾਸ ਰੁੱਤ ਦੇ ਵਿੱਚ ਹੀ ਆਪਾਂ ਨੂੰ ਮਿਲਦੀ ਆ, ਪਰ ਅੱਜ ਕੱਲ੍ਹ ਦੇ ਲੋਕ ਖਾਂਦੇ ਹੀ ਨਹੀਂ ਗੇ। ਪਤਾ ਨਹੀਂ ਕਿੱਧਰ ਗਏ ਲੋਕ, ਕਿੱਧਰ ਗਈਆਂ ਲੋਕਾਂ ਦੀਆਂ ਉਹ ਚੀਜ਼ਾਂ। ਤੇ ਦੋਸਤੋ, ਮੈਨੂੰ ਇਹ ਚੀਜ਼ਾਂ ਦਾ ਸ਼ੌਂਕ ਆ ਕੁਦਰਤੀ, ਤੇ ਮੈਂ ਤਾਂ ਲੱਗਿਆ ਪਿਆ ਗਾ। ਤੇ ਬਾਕੀ ਹਰ ਇੱਕ ਨੂੰ ਕੁਦਰਤੀ ਜੋ ਵੀ ਫਲ ਫਰੂਟ ਆ, ਉਹ ਖਾਣਾ ਚਾਹੀਦਾ ਗਾ। ਮੁੱਲ ਲੈਣ ਨਾਲੋਂ ਤਾਂ ਇਹੋ ਜਿਹੀਆਂ ਚੀਜ਼ਾਂ ਜੇ ਤੁਸੀਂ ਦੋ ਚਾਰ ਵੀ ਖਾ ਲੈਂਦੇ ਨਾ, ਉਹ 100 ਗੁਣਾ ਜ਼ਿਆਦਾ ਚੰਗੀਆਂ ਹੁੰਦੀਆਂ ਨੇ। ਸੋ ਧੰਨਵਾਦ ਸਾਥੀਓ, ਜੇ ਚੀਜ਼ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰਿਓ ਤੇ ਲੋਕਾਂ ਨੂੰ ਵੀ ਅਕਲ ਆਵੇ ਯਾਰ, ਕੁਦਰਤ ਆਪਾਂ ਨੂੰ ਕਿੰਨਾ ਵਧੀਆ ਭਰਪੂਰ ਖਜ਼ਾਨਾ ਦਿੰਦੀ ਆ। ਬੱਚਿਆਂ ਨੂੰ ਵੀ ਦੱਸੋ ਵੀ ਆਪਾਂ ਕਿੱਦਾਂ ਤੋੜਦੇ ਹੁੰਦੇ ਸੀ ਤੇ ਕਿੱਦਾਂ ਖਾਂਦੇ ਹੁੰਦੇ ਸੀਗੇ। ਧੰਨਵਾਦ ਸਾਥੀਓ।